ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ ਕਿ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ thank you. ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਸੀਗਾ ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਤੇ ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਜ਼ਰੂਰ ਆਪਣੇ ਕੋਲੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋਗੇ। ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ WhatsApp number mention ਕੀਤਾ ਹੁੰਦਾ, ਉਹਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਸੂਟ ਮੰਗਵਾ ਸਕਦੇ ਹੋਗੇ। ਤੇ ਆਪਾਂ ਠੀਕ ਪ੍ਰਾਈਸ ਦੇ ਵਿੱਚ ਵੀ ਸੂਟ ਲੈ ਕੇ ਆ ਰਹੇ ਹਾਂ ਤੇ ਮਤਲਬ ਹਾਈ ਰੇਂਜ ਦੇ ਵਿੱਚ ਵੀ, ਦੋਨਾਂ ਤਰ੍ਹਾਂ ਦੇ ਆਪਾਂ ਸਟੱਫ ਲੈ ਕੇ ਆ ਰਹੇ ਹਾਂਗੇ। ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋ। ਮੇਰੇ ਹਾਂ ਮੇਰੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇਗੇ। ਜਿਹੜਾ ਅੱਜ ਮੇਰੇ ਸੂਟ ਵੀਅਰ ਕੀਤਾ ਹੋਇਆ ਹੈਗਾ, ਇਹ ਟਸਰ ਤੇ ਕੀਤਾ ਹੋਇਆ ਹੈਗਾ ਤੇ ਆਫ ਵਾਈਟ ਇਹਦਾ ਸਟੱਫ ਹੈਗਾ ਤੇ ਵਿੱਚ ਦੇਖੋ ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਬਾਜੂ ਦਾ ਦੇਖੋ, ਸਾਰਾ ਕਲਰਫੁਲ ਥ੍ਰੈਡ ਲਾ ਕੇ ਆਪਾਂ ਵਰਕ ਕੀਤਾ। ਤੁਸੀਂ ਪੌਂਚਿਆਂ ਤੇ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਫਿਲਹਾਲ ਮੈਂ ਨਹੀਂ ਕਰਵਾਇਆ ਪੌਂਚਿਆਂ ਤੇ ਵਰਕ, ਤੇ ਤੁਹਾਨੂੰ ਜੇ ਪਸੰਦ ਹੋਊਗਾ ਤਾਂ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਆਪਾਂ ਤਿੰਨ ਕਲਰ ਦਾ ਇਹਦੇ ਨਾਲ ਦੁਪੱਟਾ ਰੱਖਿਆ ਚੈੱਕ ਦੇ ਵਿੱਚ ਦੇਖੋ, ਤੇ ਨਾਲ ਆਪਾਂ ਲਗਾਈ ਹੈਗੀ ਲੈਸ ਮਲਟੀ ਕਲਰ ਦੀ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਤੁਸੀਂ ਆਪਣੀ ਚੋਇਸ ਦਾ ਵੀ ਵਰਕ ਕਰਵਾ ਸਕਦੇ ਹੋਗੇ ਸਾਨੂੰ ਪਿਕ ਸ਼ੇਅਰ ਕਰਕੇ। ਤੇ ਅੱਜ ਅਸੀਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੇ ਅੱਜ ਤੁਹਾਨੂੰ ਅਸੀਂ ਸੂਟ ਦਿਖਾਉਣ ਜਾ ਰਹੇ ਹਾਂਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਆਪਾਂ ਪਿੱਛੇ ਇੱਕ ਮਤਲਬ ਪਿਛਲੇ ਦਿਨ, ਇੱਕ ਦਿਨ ਛੱਡ ਕੇ, ਅੱਜ ਕਿੰਨੀ ਤਰੀਕ ਹੈਗੀ?
ਅੱਜ ਅੱਠ।
ਅੱਜ ਅੱਠ, ਆਪਾਂ ਸੱਤ ਤਰੀਕ ਨੂੰ ਵੀਡੀਓ ਪਾਈ ਹੈਗੀ, ਉਹਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਬਹੁਤ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਸਟੱਫ ਇੰਨਾ ਜ਼ਿਆਦਾ ਸੋਹਣਾ, ਇੰਨਾ ਜ਼ਿਆਦਾ ਸੋਹਣਾ ਗਾ ਤੇ ਕੁਆਲਿਟੀ ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਪ੍ਰਾਈਸ ਵੀ ਬਹੁਤ ਮਤਲਬ ਠੀਕ ਨੇਗੇ, ਜ਼ਿਆਦਾ ਹਾਈ ਨਹੀਂ ਹੈਗੇ। ਤੇ ਜਿੱਦਾਂ ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਬਲੈਕ ਕਲਰ ਹੈਗਾ, ਆਲ ਓਵਰ ਸੂਟ ਹੈਗਾ ਇਹ ਵਾਲਾ ਵੀ। ਤੇ ਤੁਸੀਂ ਜ਼ਰੂਰ ਆਪਣੇ ਤੋਂ ਬੇਫਿਕਰ ਹੋ ਕੇ ਸੂਟ ਮੰਗਵਾ ਸਕਦੇ ਹੋਗੇ, ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੇ ਤੁਸੀਂ ਹਨਾ, ਕਈਆਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਜੈਨੂਅਨ ਹੋਣਗੇ ਕਿ ਨਹੀਂ ਹੋਣਗੇ। ਆ ਦੇਖੋ, ਵੀਡੀਓ ਦੇ ਵਿੱਚ ਮੈਂ ਆਪਣੇ ਬੱਚੇ ਵੀ ਲਏ ਨੇਗੇ। ਜਿਹੜਾ ਆਪਣਾ ਕੰਮ ਹੈਗਾ ਸਾਰਾ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ।
ਤੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋਗੇ, ਉਹੀ ਤੁਹਾਡੇ ਚਾਰਜਿਸ ਘੱਟ ਜਾਣਗੇ, ਜਿੱਦਾਂ ਸ਼ਿਪਿੰਗ ਚਾਰਜਿਸ ਹੁੰਦੇ ਨੇ ਉਹ ਆਪਾਂ ਨਹੀਂ ਲਵਾਂਗੇ। ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਕਾਲ ਕਰਕੇ ਆ ਸਕਦੇ ਹੋ, ਮੈਸੇਜ ਕਰਕੇ। ਇੱਕ ਨਾ ਫੇਕ ਕਾਲਸ ਨੇਗੀਆਂ, ਮਤਲਬ ਜਿਹੜੇ ਮਤਲਬ ਵੀਰਾਂ ਦਾ ਇੱਥੇ ਕੋਈ ਕੰਮ ਨਹੀਂ ਹੈਗਾ। ਦੇਖੋ ਸੂਟ ਵਗੈਰਾ ਸਾਰਾ ਲੇਡੀਜ਼ ਦਾ ਕੰਮ ਹੁੰਦਾ ਹੈਗਾ, ਤੇ ਉਹ ਪਲੀਜ਼ ਨਾ ਫੋਨ ਕਰਿਆ ਕਰਨ, ਨਾ ਮੈਸੇਜ ਕਰਿਆ ਕਰਨ, ਹਨਾ। ਤੇ ਅੱਜ ਕੱਲ੍ਹ ਜੇ ਮਤਲਬ ਇੰਨੇ ਫਰਾਡ ਹੋ ਰਹੇ ਨੇਗੇ ਤਾਂ ਜ਼ਮਾਨਾ ਵੀ ਮਤਲਬ ਬਹੁਤ ਜ਼ਿਆਦਾ ਤੇਜ਼ ਹੋ ਰਿਹਾ ਹੈਗਾ, ਤਾਂ ਕਰਕੇ ਜੇ ਜਿਹੜਾ ਵੀ ਕੋਈ ਕਾਲ ਨੰਬਰ ਹੁੰਦਾ ਉਹਦੀ ਸਾਰੀ ਡਿਟੇਲ ਨਿਕਲ ਜਾਂਦੀ ਹੈਗੀ, ਕਿਉਂਕਿ ਪਤਾ ਚੱਲ ਜਾਂਦਾ ਹੈ ਨਾ ਕਿੱਥੋਂ ਦਾ ਬੰਦਾ ਹੈਗਾ ਤੇ ਕਿੱਦਾਂ ਇਹ ਮਤਲਬ ਫੇਕ ਹੈ, ਸਪੈਮ ਹੈ, ਹਨਾ, ਕਿੱਦਾਂ ਵੀ। ਤੇ ਤਾਂ ਕਰਕੇ ਪਲੀਜ਼ ਨਾ ਕਰਿਆ ਕਰੋ ਇੱਦਾਂ, ਹਨਾ। ਤੇ ਅੱਜ ਜਿਹੜੇ ਨੇਗੇ ਸੂਟ ਤੁਸੀਂ ਦੇਖੋ, ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਹੀ ਸੋਹਣੇ ਸੂਟ ਨੇਗੇ। ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਫਿਲਹਾਲ ਆਪਾਂ ਦੁਪੱਟਾ ਨਹੀਂ ਰੱਖਿਆ ਹੈਗਾ। ਜੇ ਤੁਹਾਡੇ ਕੋਲੇ ਘਰ ਦੁਪੱਟੇ ਹੁੰਦੇ ਨੇਗੇ ਤਾਂ ਤੁਸੀਂ ਘਰੋਂ ਵੀ ਮਤਲਬ ਲੈ ਸਕਦੇ ਹੋਗੇ। ਤੇ ਜੇ ਤੁਹਾਨੂੰ ਮਤਲਬ ਸਾਡੇ ਕੋਲੋਂ ਦੁਪੱਟਾ ਚਾਹੀਦਾ ਹੈਗਾ, ਆਪਾਂ ਇਹਦੇ ਨਾਲ ਟਾਈ ਐਂਡ ਡਾਈ, ਹੈ ਨਾ, ਫੋਰ ਸਾਈਡ ਦਾ ਰੱਖ ਕੇ ਜਾਂ ਪੱਲਿਆਂ ਤੇ tie and dye base black ਰੱਖ ਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਤੁਸੀਂ ਜ਼ਰੂਰ ਇੱਕ ਵਾਰ, ਹੈ ਨਾ, ਆਪਣੇ ਤੋਂ ਸੂਟ ਜ਼ਰੂਰ ਟਰਾਈ ਕਰਿਓ। ਸਾਰੇ ਹੀ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਅਗਲਾ ਕਲਰ ਇਹਦੇ ਵਿੱਚ ਹੈਗਾ ਗਾ ਸਕਿਨ। ਇਹ ਵੀ ਕੰਪਨੀ ਬ੍ਰਾਂਡ ਦੇ ਸੂਟ ਨੇ, ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਸਟੱਫ ਨਹੀਂ ਸੇਲ ਕਰਦੇ ਹੈਗੇ। ਦੇਖੋ ਜਿੱਦਾਂ ਗਰਮੀਆਂ ਦੇ ਵਿੱਚ ਸਾਰੇ ਆਈਸਕ੍ਰੀਮ ਚਾਟ ਪਾਉਂਦੇ ਨੇਗੇ, ਡਾਰਕ ਕਲਰ ਮਤਲਬ ਕੋਈ ਵੀ ਲਾਈਕ ਨਹੀਂ ਕਰਦਾ ਹੈਗਾ, ਤਾਂ ਕਰਕੇ ਆਪਾਂ ਸੋਬਰ ਜਿਹੀ ਕਲੈਕਸ਼ਨ ਲੈ ਕੇ ਆਉਣੇ ਹੁੰਦੇ ਆਂਗੇ, ਮਿਕਸ ਜਿਹੇ, ਥੋੜ੍ਹੇ ਜਿਹੇ ਡਾਰਕ, ਥੋੜ੍ਹੇ ਜਿਹੇ ਲਾਈਟ, ਹਨਾ। ਤੇ ਕਈਆਂ ਨੂੰ ਮਤਲਬ ਆਪਣੀ ਆਪਣੀ ਚੋਇਸ ਹੁੰਦੀ ਹੈਗੀ, ਜੇ ਕਈਆਂ ਨੂੰ ਡਾਰਕ ਸੂਟ ਪਸੰਦ ਹੁੰਦੇ ਨੇ, ਕਈਆਂ ਨੂੰ ਲਾਈਟ ਹੁੰਦੇ ਨੇਗੇ। ਜਿੱਦਾਂ ਵੀ ਮੇਰੀਆਂ ਭੈਣਾਂ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣੇ ਕੋਲੋਂ ਲੈ ਸਕਦੇ ਹੋਗੇ। ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਗਾ ਗ੍ਰੇ। ਕਲਰ ਸਾਰੇ ਹੀ ਸੋਹਣੇ ਨੇਗੇ। ਫਿਲਹਾਲ ਦੁਪੱਟੇ ਨਹੀਂ ਹੈਗੇ, ਜਦੋਂ ਇਹਨਾਂ ਨਾਲ ਦੁਪੱਟੇ ਲੱਗ ਗਏ, ਸਟਿਚਿੰਗ ਹੋ ਗਈ ਹੈ ਨਾ ਪ੍ਰੋਪਰ, ਫਿਰ ਇਹਨਾਂ ਦਾ ਪਤਾ ਲੱਗੂਗਾ ਤੁਹਾਨੂੰ ਵੀ ਕਿੰਨੇ ਸੋਹਣੇ ਸੂਟ ਬਣਦੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਜਿੱਦਾਂ ਡਾਰਕ ਪਾਈਪਿੰਗ ਕੱਢ ਕੇ ਇਹਨਾਂ ਨਾਲ ਇੱਦਾਂ ਦੀ ਤੁਸੀਂ ਪਾਈਪਿੰਗ ਲਗਾ ਸਕਦੇ ਹੋਗੇ ਤੇ ਨਾਲ ਦੁਪੱਟਾ ਰੱਖ ਸਕਦੇ ਹੋਗੇ ਡਾਰਕ ਕਲਰ ਦਾ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ।
ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ।
ਤੇ ਅਗਲੇ ਮਤਲਬ ਹੈਗੇ ਨੇਗੇ ਜੋਰਜੱਟ ਦੇ ਪ੍ਰਿੰਟ। ਇਹਨਾਂ ਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ। ਤੁਸੀਂ ਵਨ ਪੀਸ ਡਰੈਸਿਸ ਵਗੈਰਾ ਬਣਵਾਉਣੀਆਂ ਨੇਗੀਆਂ ਤੇ ਆਪਾਂ ਉਹ ਵੀ ਬਣਾ ਦਿੰਨੇ ਆਂਗੇ। ਤੁਸੀਂ ਕੋਈ ਵੀ ਮਤਲਬ ਡਰੈਸ ਰੈਡੀ ਕਰਨੀ ਆ, ਉਹ ਵੀ ਕਰਵਾ ਸਕਦੇ ਹੋਗੇ। ਦੇਖੋ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ, ਜੋਰਜੱਟ ਹੈਗੀ, ਬਿਲਕੁਲ ਸੌਫਟ ਜੋਰਜੱਟ ਹੈਗੀ, ਹਾਰਡ ਵਾਲੀ ਨਹੀਂ ਹੈਗੀ ਇਹ। ਤੇ ਜੋਰਜੱਟ ਦੀ ਮਤਲਬ ਇਹ ਮਤਲਬ ਵਧੀਆ ਹੁੰਦਾ, ਇਹਨਾਂ ਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ ਤੇ ਨਾਲ ਇਹਨਾਂ ਨੂੰ ਪ੍ਰੈਸ ਕਰਨ ਦੀ ਕੋਈ ਲੋੜ ਨਹੀਂ ਹੈਗੀ ਤੇ ਤੁਸੀਂ ਕਿੱਦਾਂ ਮਰਜ਼ੀ ਇਹਨਾਂ ਨੂੰ ਪਹਿਨ ਸਕਦੇ ਹੋਗੇ ਐਟ ਏ ਟਾਈਮ ਵੀ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਗਾ ਰੈੱਡ।
ਇਹ ਤੇ ਤੁਸੀਂ ਮਤਲਬ ਜੇ ਇਹਨਾਂ ਨੂੰ ਇਸ ਤੋਂ ਵੀ ਵਧੀਆ ਕਰਵਾਉਣਾ ਗਾ, ਔਰਗੈਂਜ਼ਾ ਦਾ ਪੈਚ ਰੱਖ ਕੇ ਉੱਪਰ ਵਰਕ ਵਗੈਰਾ ਕਰਵਾ ਸਕਦੇ ਹੋਗੇ। ਤੇ ਇੱਕ ਰੈੱਡ ਸੂਟ ਸਾਡਾ ਬਣਿਆ ਹੋਇਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੱਦਾਂ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਇਹ ਜਾਰਜਟ ਦਾ ਜਿਹੜਾ ਇਹ ਹੈਗਾ ਗਾ, ਆਪਾਂ ਕਾਟਨ ਸ਼ਿਮਰ ਦੇ ਉੱਪਰ ਰੈਡੀ ਕੀਤਾ ਗਾ। ਦੁਪੱਟਾ ਇਹਦੇ ਨਾਲ ਨਹੀਂ ਹਜੇ ਡਾਈ ਵਗੈਰਾ ਹੋਇਆ ਹੈਗਾ, ਜਦ ਡਾਈ ਹੋ ਗਿਆ ਨਾ ਫਿਰ ਤੁਹਾਨੂੰ ਦੱਸਾਂਗੇ। ਇੱਕ ਮਿੰਟ, ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ, ਘੇਰਾ ਤਾਂ ਨਹੀਂ ਇਹਦੀਆਂ, ਸੌਰੀ ਬਾਜੂ ਵਰਕ ਹੋਈਆਂ ਹੋਈਆਂ ਨੇਗੀਆਂ। ਇਹ ਵੀ ਬਾਜੂ ਹੈਗੀ ਤੇ ਇਹ ਵੀ ਬਾਜੂ ਹੈਗੀ, ਦੇਖੋ। ਠੀਕ ਹੈ ਜੀ। ਉਹ ਮੇਰੇ ਕਾਰੀਗਰ ਇਹਨੂੰ ਕੱਟਣਾ ਭੁੱਲ ਗਏ ਹਨਾ, ਸੌਰੀ। ਤੇ ਇਦਾਂ ਇਹਦੀ ਫਿਨਿਸ਼ਿੰਗ ਹੋਊਗੀ ਬਾਜੂ ਦੀ। ਨਾਲ ਆਪਾਂ ਨੀਚੇ ਔਰਗੈਂਜ਼ਾ ਦਾ ਪੈਚ ਲਗਾ ਕੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੈਗਾ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਦਾਂ ਹੀ ਜਿਵੇਂ ਜਿਵੇਂ ਰੈਡੀ ਹੋ ਕੇ ਆਉਂਦੇ ਰਹਿਣਗੇ ਸੂਟ ਆਪਣੇ ਵਰਕ ਵਾਲੇ ਹਨਾ, ਉਦਾਂ ਹੀ ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ। ਤੇ ਇਹਦਾ ਹੈਗਾ ਗਾ ਘੇਰਾ, ਇਹ ਵਾਲਾ ਹੈਗਾ ਗਾ ਸੇਮ ਘੇਰਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਗਾ। ਬਾਕੀ ਜਦੋਂ ਸਟਿਚਿੰਗ ਹੋ ਗਈ ਆਪਾਂ ਦੁਬਾਰੇ ਵੀਡੀਓ ਫੇਰ ਪਾ ਦਾਂਗੇ। ਇਹ ਦੇਖੋ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਸਫਾਈ ਦੇਖੋ ਤੁਸੀਂ ਸਾਡੇ ਕੰਮ ਦੀ ਚੈੱਕ ਕਰ ਸਕਦੇ ਹੋਗੇ, ਕਿਉਂਕਿ ਜੋ ਜੇ ਸਾਡੇ ਵਰਕ ਦਾ ਹਨਾ ਮਤਲਬ ਉਹ ਹੁੰਦਾ ਗਾ, ਜੇ ਆਪਾਂ ਵਰਕ ਸੋਹਣਾ ਕਰਵਾ ਕੇ ਦਿੰਦੇ ਹਾਂ ਤਾਂ ਉਹਦਾ ਮੁੱਲ ਵੀ ਹੁੰਦਾ ਥੋੜ੍ਹਾ ਜਿਹਾ, ਉਹ ਹਾਈ ਰੇਂਜ ਦੇ ਵਿੱਚ ਹੁੰਦਾ ਗਾ। ਕਿਉਂਕਿ ਜੇ ਆਪਾਂ ਵਰਕ ਹੀ ਨਹੀਂ ਸੋਹਣਾ ਕਰਾਂਗੇ ਹਨਾ, ਉਹ ਵਧੀਆ ਨਹੀਂ ਹੋਊਗਾ, ਤਾਂ ਉਹ ਆਪਣੇ ਮਤਲਬ ਕਾਰੀਗਰ ਫਿਰ ਪੈਸੇ ਘੱਟ ਲੈਂਦੇ ਨੇ। ਮੇਰੇ ਕੋਲ ਜਿਹੜੇ ਕਾਰੀਗਰ ਰੱਖੇ ਹੋਏ ਨੇ, ਬਸ ਪਹਿਲਾ ਕੰਮ ਮੇਰਾ ਇਹੀ ਕਿਹਾ ਹੋਇਆ ਉਹਨਾਂ ਨੂੰ ਵੀ ਤੁਹਾਡੀ ਜਿਹੜਾ ਵਰਕ ਦੀ ਆ ਉਹ ਫਿਨਿਸ਼ਿੰਗ ਜਾਂ ਵੱਧ ਤੋਂ ਵੱਧ ਹੋਣੀ ਚਾਹੀਦੀ ਹੈਗੀ, ਕਿਉਂਕਿ ਸਾਰੇ ਇਦਾਂ ਹੀ ਲਾਈਕ ਕਰਦੇ ਨੇਗੇ। ਇਹ ਦੇਖੋ, ਇੱਦਾਂ ਜਾਰਜਟ ਦਾ ਇਹ ਹੈਗਾ ਗਾ ਕਾਟਨ ਦੇ ਉੱਪਰ, ਇਹਦੇ ਵੀ ਕੋਈ ਲਾਈਨਿੰਗ ਨਹੀਂ ਲੱਗਦੀ ਹੈਗੀ। ਇਹਦੇ ਨਾਲ ਦੇ ਆਪਣੇ ਕੋਲੇ ਦੋ ਤਿੰਨ ਕੁ ਸੂਟ ਰਹਿ ਗਏ, ਤੁਸੀਂ ਲੈਣਾ ਚਾਹੁੰਦੇ ਲੈ ਸਕਦੇ ਹੋਗੇ। ਤੇ ਜਾਰਜਟ ਦਾ ਤੀਜਾ ਕਲਰ ਇਹ ਵਾਲਾ ਹੈਗਾ। ਜਦੋਂ ਬਣ ਜਾਂਦੇ ਨੇ ਨਾ ਸਾਰੇ ਸੂਟ ਫਿਰ ਸੋਹਣੇ ਹੀ ਲੱਗਦੇ ਨੇ ਪ੍ਰੋਪਰ ਰੈਡੀ ਹੋ ਕੇ। ਆਪਣੇ ਕੋਲੇ ਬਹੁਤ ਢੇਰੋਂ ਹੀ ਫੈਬਰਿਕ ਪਿਆ ਗਾ। ਜਿੱਦਾਂ ਮੈਂ ਸੂਟ ਵੀਅਰ ਕੀਤਾ, ਤੁਸੀਂ ਇਹ ਕਾਟਨ ਤੇ ਵੀ ਕਰਵਾ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨ ਆ ਉਹ ਕਰਵਾ ਲਓ ਨਾ, ਬੇਫਿਕਰ ਹੋ ਕੇ ਸਾਡੇ ਤੋਂ ਸੂਟ ਰੈਡੀ ਕਰਵਾਓ। ਤੁਹਾਡੀ ਪੇਮੈਂਟ ਸਾਡੇ ਕੋਲੇ ਸੇਫ ਹੈਗੀ। ਜੇ ਆਪਣੇ ਕੋਲੋਂ ਨਹੀਂ ਵੀ ਕੋਈ ਚੀਜ਼ ਮਿਲੂਗੀ ਤੁਹਾਡੀ, ਆਪਾਂ ਦੁਬਾਰਾ ਪੇਮੈਂਟ ਵਾਪਸ ਕਰ ਦਾਂਗੇ। ਇਹ ਵੀ ਹੈਗੇ ਨੇਗੇ ਪਿਓਰ ਕਾਟਨ ਦੇ ਸੂਟ ਨੇਗੇ, ਵਿਦ ਦੁਪੱਟਾ ਨੇਗੇ। ਦੇਖੋ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਵਾਲੇ ਵੀ।
ਦੇਖੋ ਜੀ,
ਇਦਾਂ ਇਹਨਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪਲੇਨ ਬਾਟਮ ਹੈਗੀ ਨਾਲ ਪਿਓਰ ਕਾਟਨ ਦੀ ਤੇ ਵਿਦ ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਪ੍ਰਾਈਸ ਇਹਨਾਂ ਦਾ ਸਾਢੇ ਸੋਲਾਂ ਸੌ ਹੈਗਾ। ਬਹੁਤ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਦੇਖੋ ਦੁਪੱਟਾ ਚੁਤਾਲੀ ਇੰਚ ਪਨਾ, ਢਾਈ ਮੀਟਰ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟਿੰਗ ਵਗੈਰਾ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਸੈਂਡ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਨੈਕਸਟ ਕਲਰ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਇਹਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ, ਪਿੰਕ ਕਲਰ ਹੈਗਾ ਤੇ ਇਦਾਂ ਇਹ ਜਿਹੜਾ ਮਤਲਬ ਸਾਰਾ ਆਹ ਪ੍ਰਿੰਟ ਹੈਗਾ ਸੈਂਟਰ ਦੇ ਵਿੱਚ ਆਊਗਾ ਘੇਰੇ ਤੇ ਤੁਹਾਡੇ। ਇਹਦੇ ਨਾਲ ਹੈਗੀ ਆ ਪਲੇਨ ਬਾਟਮ। ਇਹ ਵੀ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਨਾਲ ਹੈਗਾ ਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਦੁਪੱਟੇ ਦੀ। ਆਪਾਂ ਛੋਟੇ ਮਤਲਬ ਆਰਚ ਵਾਲੇ ਦੁਪੱਟੇ ਨਹੀਂ ਲੈ ਕੇ ਆਉਂਦੇ ਹੈਗੇ, ਕਿਉਂਕਿ ਕੋਈ ਵੀ ਲਾਈਕ ਨਹੀਂ ਕਰਦਾ, ਖੁੱਲੇ ਡੁੱਲੇ ਦੁਪੱਟੇ ਹੀ ਸੋਹਣੇ ਲੱਗਦੇ ਨੇ, ਹਨਾ। ਢਾਈ ਮੀਟਰ ਦੇ ਦੁਪੱਟੇ ਨੇਗੇ, ਚੁਤਾਲੀ ਇੰਚ ਪਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਸਾਢੇ ਸੋਲਾਂ ਸੌ ਇਹਦਾ ਪ੍ਰਾਈਸ ਹੈਗਾ। ਤੁਹਾਨੂੰ ਮੈਂ ਬਹੁਤ ਸਾਰੇ ਜਾਰਜਟ ਦੇ ਸੂਟ, ਕਾਟਨ ਦੇ ਸੂਟ, ਦੁਪੱਟਾ ਸੂਟ, ਮਸਲੀਨ ਦੇ, ਹਨਾ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ WhatsApp ਤੇ। ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ ਤੇ ਤੁਸੀਂ ਹਾਫ ਪੇਮੈਂਟ ਕਰਕੇ ਵੀ ਆਪਣਾ ਸੂਟ ਹੋਲਡ ਤੇ ਕਰ ਸਕਦੇ ਹੋਗੇ ਤੇ ਫੁੱਲ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਅਸੀਂ ਤੁਹਾਡਾ ਕੋਰੀਅਰ ਕਰ ਦਾਂਗੇ ਤੁਹਾਡੇ ਹੋਲਡ ਤੇ। ਜੇ ਤੁਸੀਂ ਕਹੋਗੇ ਵੀ ਦੀਦੀ ਸਾਡਾ ਸੂਟ ਹੋਲਡ ਤੇ ਰੱਖ ਦਿਓ, ਅਸੀਂ ਆਪਾਂ ਹੋਲਡ ਤੇ ਵੀ ਰੱਖ ਦਾਂਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਇਕੱਠੇ ਸੂਟ ਮੰਗਵਾਉਣੇ ਨੇ ਬਾਹਰੋਂ, ਦੇਖ ਰਹੇ ਹੋਗੇ ਸਾਡੀ ਵੀਡੀਓ ਦਾ, ਤੁਸੀਂ ਮਤਲਬ ਬਹੁਤ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ ਤਾਂ ਤੁਸੀਂ ਆਪਣੇ ਤੋਂ ਲੈ ਸਕਦੇ ਹੋ। ਸਟਿਚਿੰਗ ਅਵੇਲੇਬਲ ਹੈਗੀ ਹੈਗੀ ਆਪਣੇ ਕੋਲੇ, ਤਾਂ ਤੁਸੀਂ ਕਰਵਾ ਸਕਦੇ ਹੋ, ਵਰਕ ਵਗੈਰਾ ਕਰਵਾ ਸਕਦੇ ਹੋ। ਜਿੱਦਾਂ ਤੁਹਾਡੀ ਚੋਇਸ ਹੈਗੀ, ਉੱਦਾਂ ਚੋਇਸ ਅਨੁਸਾਰ ਤੁਹਾਡੀ ਅਸੀਂ ਸੋ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ, ਹੈ ਨਾ ਜੀ। ਤੇ ਦੇਸਾਂ ਵਿਦੇਸ਼ਾਂ ਦੇ ਵਿੱਚ ਮੇਰੀਆਂ ਭੈਣਾਂ ਦੇਖ ਰਹੀਆਂ ਨੇਗੀਆਂ, ਹਨਾ, ਉਹ ਵੀ ਆਪਣੇ ਕੋਲੋਂ ਸੂਟ ਬਣਾ ਸਕਦੀਆਂ ਨੇਗੀਆਂ। ਤੇ ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ, ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਕਮੈਂਟ ਕਰਕੇ ਦੱਸਿਓ ਤੇ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਜਰੂਰ ਦੱਸਿਓ, ਹਨਾ। ਤੇ ਜਰੂਰ ਆਪਣੇ ਕੋਲ ਵਿਜ਼ਿਟ ਕਰਿਓ, ਜਰੂਰ ਟਰਾਈ ਕਰਿਓ ਸੂਟ, ਹਨਾ, ਮੰਗਵਾ ਕੇ ਦੇਖਿਓ, ਸਟੱਫ ਦਾ, ਕੁਆਲਿਟੀ ਦਾ ਤੁਹਾਨੂੰ ਪਤਾ ਲੱਗੂਗਾ। ਤੇ ਜਿਹੜਾ ਆਪਣਾ ਕੰਮ ਹੈ, ਮੈਂ ਵਾਰ-ਵਾਰ ਕਹਿ ਰਹੀ ਹਾਂ, ਉਹ ਜੈਨੂਅਨ ਹੈਗਾ, ਕੋਈ ਆਪਣਾ ਫੇਕ ਕੰਮ ਨਹੀਂ ਹੈਗਾ। ਤੇ ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਸਾਡੇ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।